ਅੱਜ ਕਾਂਗਰਸ ਪਾਰਟੀ ਵੱਲੋਂ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ। ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਤੇ ਦਿਸ਼ਾ ਨਿਰਦੇਸ਼ ਦੇ ਹੇਠ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਜ਼ਿਲ੍ਹਾ ਪੱਧਰ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿੱਥੇ ਸਟੈਚੂ ਲੱਗਾ, ਉੱਥੇ ਮਨਾਇਆ ਜਾ ਰਿਹਾ। ਮੈਂ ਤੇ ਸ਼ਿਰਕਤ ਕੀਤੀ ਹੈ। ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਲੀਡਰ ਜੁਗਲ ਕਿਸ਼ੋਰ ਸ਼ਰਮਾ ਜੀ ਔਰ ਸਾਰੀਆਂ ਫਰੰਟਲ ਆਰਗੇਨਾਈਜੇਸ਼ਨ ਦੇ ਪ੍ਰਧਾਨ, ਬਲਾਕ ਪ੍ਰਧਾਨ ਸਾਰੇ ਇੱਥੇ ਇਕੱਤਰ ਹੋਏ ਨੇ, ਕੌਂਸਲਰ ਸਾਹਿਬਾਨ ਹੋਏ ਨੇ। ਅੱਜ ਦੇ ਦਿਨ ਸੰਵਿਧਾਨ ਜਿਹੜਾ ਸੀ, ਕਨਸਟੀਟਿਊਸ਼ਨ ਅਸੈਂਬਲੀ ਨੂੰ ਸਮਰਪਿਤ ਕੀਤਾ ਗਿਆ ਸੀ ਔਰ ਛੱਬੀ ਨਵੰਬਰ ਨੂੰ ਸਮਰਪਿਤ ਕੀਤਾ ਗਿਆ ਸੀ ਉੱਨੀ ਸੌ ਉਣੰਜਾ ਨੂੰ ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ। ਉਸ ਦਿਨ ਤੋਂ ਅਸੀਂ ਆਜ਼ਾਦੀ ਮਾਣ ਰਹੇ ਹਾਂ। ਸੰਵਿਧਾਨ ਦੇ ਦਿੱਤੇ ਅਧਿਕਾਰਾਂ ਦੇ ਰਾਹੀਂ ਆਪਣਾ ਜੀਵਨ ਅਸੀਂ ਜੀ ਰਹੇ ਹਾਂ। ਕਾਂਗਰਸ ਪਾਰਟੀ ਜਿਹਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਇਹ ਸੰਵਿਧਾਨ ਦਿੱਤਾ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਦੂਰ ਅੰਦੇਸ਼ੀ ਸੋਚ ਨੇ ਸਾਰੇ ਵਰਗਾਂ ਨੂੰ ਬਰਾਬਰ ਦੀ ਨੁਮਾਇੰਦਗੀ ਦਿੱਤੀ। ਜਿੱਥੇ ਗਰੀਬ ਵਰਗਾਂ ਨੂੰ ਤਾਂਹ ਚੁੱਕਣ ਲਈ ਰਿਜ਼ਰਵੇਸ਼ਨ ਦਿੱਤੀ, ਉੱਥੇ ਹਰ ਧਰਮ ਵਰਗ ਨੂੰ ਆਜ਼ਾਦੀ ਦਿੱਤੀ। ਉਹ ਆਪਣੀ ਆਜ਼ਾਦੀ ਦੇ ਤੌਰ ਤੇ ਕੋਈ ਵੀ ਧਰਮ ਵਰਗ ਆਪਣਾ ਇਸ ਇਸ ਦੇਸ਼ ਦੇ ਵਿੱਚ ਜ਼ਿੰਦਗੀ ਜੀ ਸਕਦਾ, ਜ਼ਿੰਦਗੀ ਦਾ ਨਿਰਵਾਹ ਕਰ ਸਕਦਾ। ਔਰ ਉਹੀ ਕਾਰਨ ਹੈ, ਅੱਜ ਅਸੀਂ ਚੋਣਾਂ ਦੇ ਰਾਹੀਂ ਸਰਪੰਚ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਤੱਕ, ਕੌਂਸਲਰ ਤੋਂ ਲੈ ਕੇ ਐਮਐਲਏ ਤੱਕ ਸਾਰੀਆਂ ਅਸੀਂ ਇਲੈਕਸ਼ਨਾਂ ਚੁਣਦੇ ਹਾਂ, ਉਹ ਇਸ ਸੰਵਿਧਾਨ ਦੀ ਬਦੌਲਤ ਹੈ। ਪਰ ਅੱਜ ਜਿੱਥੇ ਅਸੀਂ ਇਹ ਸੰਵਿਧਾਨ ਦਿਵਸ ਮਨਾ ਰਹੇ ਹਾਂ, ਉੱਥੇ ਮੈਂ ਲੋਕਾਂ ਨੂੰ ਅਗਾਹ ਕਰਨਾ ਚਾਹੁੰਦਾ, ਇਹ ਸੰਵਿਧਾਨ ਨੂੰ ਕੁਚਲਣ ਦੀਆਂ ਇੱਕ ਵੱਡੀ ਤਾਕਤ ਜਿਹੜੀ ਸਾਜ਼ਿਸ਼ਾਂ ਰਲ ਰਹੀ ਹੈ, ਉਹਦੀ ਲੜਾਈ ਰਾਹੁਲ ਗਾਂਧੀ ਜੀ ਸੜਕ ਦੇ ਉੱਤੇ ਸਾਰੇ ਦੇਸ਼ ਨੂੰ ਅਗਾਹ ਜਗਾਉਣ ਵਾਸਤੇ ਲੜ ਰਹੇ ਨੇ ਔਰ ਬੜੀ ਨਿਡਰਤਾ ਦੇ ਨਾਲ ਸਾਰੇ ਦੇਸ਼ ਨੂੰ ਦੱਸ ਰਹੇ ਨੇ ਕਿਸ ਤਰੀਕੇ ਦੇ ਨਾਲ ਸਾਡੀਆਂ ਕਨਸਟੀਟਿਊਸ਼ਨ ਨੂੰ ਤਬਾਹ ਕੀਤਾ ਜਾ ਰਿਹਾ, ਕਿਸ ਤਰੀਕੇ ਦੇ ਨਾਲ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਦੇਸ਼ ਦੇਸ਼ ਤੋਂ ਦੇਸ਼ ਦੇ ਇਹਨਾਂ ਅਧਿਕਾਰਾਂ ਦੀ ਰਾਖੀ ਕਰਨ ਲਈ ਬਣੀਆਂ, ਚਾਹੇ ਚੋਣ ਕਮਿਸ਼ਨ ਹੋਵੇ, ਚਾਹੇ ਨਿਆਂਪਾਲਿਕਾ ਹੋਵੇ, ਚਾਹੇ ਵਿਧਾਨ ਪਾਲਿਕਾ ਹੋਵੇ, ਕਿਸ ਤਰੀਕੇ ਦੇ ਨਾਲ ਇੱਕ ਤਾਨਾਸ਼ਾਹੀ ਤਾਕਤ ਜਿਹੜੀ ਹੈ ਉਹਨਾਂ ਉਹਨਾਂ ਅਧਿਕਾਰਾਂ ਨੂੰ ਖਤਮ ਕਰ ਰਹੀ ਹੈ। ਉਹਨਾਂ ਸੰਸਥਾਵਾਂ ਦੇ ਅਧਿਕਾਰ ਖੇਤਰਾਂ ਦੇ ਉੱਤੇ ਉਹ ਆਪਣਾ ਨਿਰੰਤਰ ਆਪਣਾ ਅਧਿਕਾਰ ਜਮਾ ਰਹੇ ਨੇ, ਜਿਹਦੇ ਕਰਕੇ ਸਾਡੀ ਜਿਹੜੀ ਆਜ਼ਾਦੀ ਉਹਨੂੰ ਵੀ ਖਤਰਾ ਹੁੰਦਾ, ਕਿਉਂਕਿ ਅਸੀਂ ਸਰਕਾਰ ਕੋਈ ਬਣਾਉਣਾ ਚਾਹੁੰਦੇ ਹਾਂ, ਵੋਟਾਂ ਅਸੀਂ ਕਿਸੇ ਨੂੰ ਪਾਉਣਾ ਚਾਹੁੰਦੇ ਹਾਂ, ਪਰ ਇਹ ਤਾਨਾਸ਼ਾਹੀ ਤਰੀਕੇ ਦੇ ਨਾਲ ਚੋਣ ਕਮਿਸ਼ਨ ਨੂੰ ਆਪਣੇ ਹੱਥ ਦੇ ਵਿੱਚ ਕਰਕੇ ਉਹਨਾਂ ਸਰਕਾਰਾਂ ਦੇ ਵਿੱਚ ਵੋਟ ਚੋਰੀ ਦੇ ਰਾਹੀਂ ਸਰਕਾਰਾਂ ਦੇ ਨਤੀਜਿਆਂ 'ਚ ਫਰਕ ਪਾ ਕੇ ਸਰਕਾਰਾਂ ਬਣਾ ਰਹੇ ਨੇ।
ਪੂਰੇ ਦੇਸ਼ ਭਰ ਦੇ ਵਿੱਚ ਛੱਬੀ ਨਵੰਬਰ ਦੇ ਵਿੱਚ ਹਰ ਜ਼ਿਲ੍ਹਾ ਪੱਧਰ ਦੇ ਉੱਤੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ।
ਮੈਂ ਕਹਿਣਾ ਚਾਹੁੰਦਾ, ਇਹ ਦੇਸ਼ ਜਿਹੜਾ ਹੈ ਬਹੁਤ ਵਰਗਾਂ, ਬਹੁਤ ਧਰਮਾਂ ਦਾ ਦੇਸ਼ ਹੈ। ਇੱਥੇ ਅਜਿਹੀਆਂ ਨਿਪਾਕ ਜਿਹੜੇ ਇਰਾਦੇ ਨੇ ਬਹੁਤ ਚਿਰ ਨਹੀਂ ਚੱਲਦੇ। ਕਾਂਗਰਸ ਪਾਰਟੀ ਸ੍ਰੀ ਸਾਡੇ ਪ੍ਰਧਾਨ ਜੀ ਮੱਲਿਕਾਰਜੁਨ ਖੜਗੇ ਜੀ ਔਰ ਰਾਹੁਲ ਗਾਂਧੀ ਜੀ ਵੱਲੋਂ ਨਿਰੰਤਰ ਇਹਦਾ ਵਿਰੋਧ ਜਾਰੀ ਹੈ ਔਰ ਨਿਰੰਤਰ ਗਲੀ ਗਲੀ ਤੋਂ ਲੈ ਕੇ ਹਰ ਦੇਸ਼ ਦੇ ਕੋਨੇ-ਕੋਨੇ ਤੱਕ ਇਹ ਵਿਰੋਧ ਜਾਰੀ ਰਹੇਗਾ। ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਇਹ ਸੰਵਿਧਾਨ ਦਿਵਸ ਹੈ, ਤੁਸੀਂ ਆਨਲਾਈਨ ਜਾ ਕੇ ਇਸ ਸੰਵਿਧਾਨ ਨੂੰ ਪੜ੍ਹੋ, ਆਪਣੇ ਅਧਿਕਾਰਾਂ ਨੂੰ ਸਮਝੋ ਔਰ ਆਪਣੀ ਜ਼ਿੰਦਗੀ ਦਾ ਆਜ਼ਾਦ ਤੌਰ ਤੇ ਉੱਤੇ ਆਨੰਦ ਮਾਣੋ। ਇਹੀ ਸਾਡੀ ਅੱਜ ਦੇ ਇਸ ਸੰਵਿਧਾਨ ਦਿਵਸ ਦੇ ਉੱਤੇ ਲੋਕਾਂ ਨੂੰ ਬੇਨਤੀ।
ਅੱਜ ਜਿਹੜਾ ਸੰਵਿਧਾਨ ਦਿਵਸ ਮਨਾਇਆ ਗਿਆ, ਅੱਜ ਸਾਡੀ ਕਾਂਗਰਸ ਪਾਰਟੀ ਵੱਲੋਂ ਜਨਰਲ ਸੈਕਟਰੀ ਆਲ ਇੰਡੀਆ ਵੱਲੋਂ ਕੇ ਸੀ ਵੇਣੂਗੋਪਾਲ ਜੀ ਵੱਲੋਂ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ, ਬਘੇਲ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਪ੍ਰੋਗਰਾਮ ਆਇਆ ਸੀ ਤੇ ਮੇਰਾ ਅੱਜ ਪ੍ਰਧਾਨਗੀ ਦੇ ਹੁੰਦਿਆਂ ਪਹਿਲਾ ਪ੍ਰੋਗਰਾਮ ਸੀ ਤੇ ਜਿਹੜਾ ਕਿ ਹਾਲੀ ਆਪਾਂ ਤਾਜਪੋਸ਼ੀ ਵੀ ਨਹੀਂ ਕਰ ਪਾਏ, ਉਸ ਤੋਂ ਪਹਿਲਾਂ ਇੱਕ ਮੈਨੂੰ ਪ੍ਰੋਗਰਾਮ ਦੇਤਾ, ਉਹ ਵੀ ਬੜਾ ਵਧੀਆ ਪ੍ਰੋਗਰਾਮ, ਸੰਵਿਧਾਨ ਬਚਾਓ। ਕਿ ਤੁਹਾਨੂੰ ਵੀ ਪਤਾ ਸੰਵਿਧਾਨ ਬਚਾਉਣਾ ਪੈਣਾ। ਸੰਵਿਧਾਨ ਦੀ ਜਿਹੜੀ ਗੱਲ ਕਰੀਏ ਆਪਾਂ, ਅੰਗਰੇਜ਼ਾਂ ਦੇ ਕਰਕੇ ਬੁਰਾ ਹਾਲ ਹੋਇਆ ਪਿਆ ਸੀ। ਸਾਰੇ ਜਿੰਨੇ ਲੋਕ ਸੀ ਇੱਥੋਂ ਦੇ, ਜਦੋਂ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਨੇ ਉੱਨੀ ਸੌ ਉਣੰਜਾ 'ਚ ਉਹਨਾਂ ਨੇ ਲਿਖਿਆ ਤੇ ਉੱਨੀ ਸੌ ਪੰਜਾਹ 'ਚ ਛੱਬੀ ਜਨਵਰੀ ਨੂੰ ਲਾਗੂ ਹੋਇਆ, ਜਦੋਂ ਕਿ ਰਿਪਬਲਿਕ ਡੇ ਮਨਾਇਆ ਜਾਂਦਾ, ਤੇ ਉਹਦੇ ਕਰਕੇ ਹੀ ਕਿ ਨਾ ਸਾਰੇ ਲੋਕ ਆਪ ਆਪਣੀ ਜ਼ਿੰਦਗੀ ਜੀਉਣ ਲੱਗ ਪਏ, ਲੋਕ ਸੜਕਾਂ ਤੇ ਆ ਗਏ, ਆਪਣਾ ਕਾਰੋਬਾਰ ਕਰਨ ਲੱਗ ਪਏ। ਅੱਜ ਆਜ਼ਾਦੀ ਦਾ ਮਹਿਸੂਸ ਕਰਦੇ ਨੇ ਕਿ ਆਪਾਂ ਆਜ਼ਾਦੀ ਕਰਕੇ ਸਾਰੀ ਦੁਨੀਆ ਬਾਹਰ ਹੈ, ਨਹੀਂ ਤੇ ਅੱਜ ਆਪਾਂ ਗੋਰਿਆਂ ਦੇ ਕਦਮਾਂ ਤੇ, ਉਹਨਾਂ ਦੇ ਪੈਰਾਂ 'ਤੇ ਕੁਚਲੇ ਹੋਣਾ ਸੀ। ਤੇ ਇਸ ਕਰਕੇ ਸੰਵਿਧਾਨ ਬਚਾਓ ਹੈ। ਆਪਾਂ ਸੰਵਿਧਾਨ ਬਚਾਉਣ ਵਾਸਤੇ ਹੀ ਅੱਜ ਪ੍ਰੋਗਰਾਮ ਰੱਖਿਆ ਗਿਆ ਕਿ ਲੋਕਾਂ ਨੂੰ ਜਾਗਰੂਕ ਕਰੀਏ, ਕਿਉਂਕਿ ਦੁਬਾਰਾ ਫਿਰ ਮੋਦੀ ਸਰਕਾਰ ਨੇ ਸੰਵਿਧਾਨ ਮਾਰ ਦਿੱਤਾ ਹੈ। ਚਾਹੇ ਉਹ ਵੋਟਾਂ ਬਿਹਾਰ ਦੀਆਂ ਦੇਖ ਲਓ, ਚਾਹੇ ਕਿਸੇ ਦੀਆਂ ਵੀ ਦੇਖ ਲਓ, ਵੋਟ ਚੋਰੀ ਦਾ ਹਾਲਾਤ ਬੁਰੇ ਕਰਤੇ। ਇੰਨੀ ਵੋਟ ਚੋਰੀ ਲੋ ਲੋਕ ਮਰ ਚੁੱਕੇ ਨੇ, ਉਹਨਾਂ ਦੀਆਂ ਵੀ ਵੋਟਾਂ ਬਣ ਗਈਆਂ। ਉਹ ਸਾਰਾ ਸੰਵਿਧਾਨ ਨਾਲ ਖੇਡਿਆ ਜਾ ਰਿਹਾ, ਸਾਡੇ ਹਾਲਾਤ ਬੁਰੇ ਹੋ ਚੁੱਕੇ ਹੋਏ ਨੇ। ਇਸ ਕਰਕੇ ਅੱਜ ਪ੍ਰੋਗਰਾਮ ਰੱਖਿਆ ਸੀ ਸੰਵਿਧਾਨ ਬਚਾਓ ਦਾ, ਜਿਹਦੇ ਵਿੱਚ ਔਜਲਾ ਸਾਹਿਬ, ਸਾਡੇ ਐਮਪੀ ਸਾਹਿਬ ਸ਼ਿਰਕਤ ਕੀਤੀ ਤੇ ਨਾਲ ਸਾਡੇ ਸਾਰੇ ਸੰਗਠਨਾਂ ਦੇ ਪ੍ਰਧਾਨ ਜਿੰਨੇ, ਚਾਹੇ ਉਹ ਮਹਿਲਾ ਹੋਵੇ, ਚਾਹੇ ਉਹ ਯੂਥ ਵਾਲੇ ਹੋਣ, ਚਾਹੇ ਕਿਸਾਨ ਸੈੱਲ ਹੋਣ, ਇੰਟਕ ਵਾਲੇ ਹੋਣ, ਐਸਸੀ ਸੈੱਲ ਹੋਏ, ਸਾਰੇ ਮੇਰੇ ਭਰਾ, ਸਾਰੀਆਂ ਮੇਰੀਆਂ ਭੈਣਾਂ ਆਈਆਂ ਸੀ ਤੇ ਉਹਨਾਂ ਨੇ ਵਧੀਆ ਤਰੀਕੇ ਨਾਲ ਇੱਕ ਪ੍ਰੋਗਰਾਮ ਕਰਤਾ, ਜਿਹਦੇ ਨਾਲ ਆਪਾਂ ਅੱਜ ਪਹਿਲਾ ਪ੍ਰੋਗਰਾਮ ਕੀਤਾ। ਹੁਣ ਅੱਗੇ ਤੋਂ ਅੱਗੇ ਆਪਾਂ ਸਾਡਾ ਪ੍ਰੋਗਰਾਮ ਸਟਾਰਟ ਹੈ ਕਿ ਜਿਹੜੇ ਜਿਹੜਾ ਅਗਲੇ ਪ੍ਰੋਗਰਾਮ ਆਉਣਗੇ ਤੇ ਆਪਾਂ ਉਸ ਤਰ੍ਹਾਂ ਹੀ ਦਿਸ਼ਾ ਨਿਰਦੇਸ਼ਾਂ ਨਾਲ ਪ੍ਰੋਗਰਾਮ ਕੀਤੇ ਜਾਣਗੇ।